Punjab sarkar ਕੀ ਤਰਫ ਸੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ BATHINDA POLICE ਵੱਲੋਂ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਦੇ ਵਿੱਚ ਜੋ ਨਜਾਇਜ਼ ਕਬਜ਼ਾ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ ਨੇ ਕੀਤਾ ਹੋਇਆ ਸੀਗਾ, ਉਸ ਨੂੰ ਹਟਵਾਉਣ ਵਾਸਤੇ ਪੁਲਿਸ ਵੱਲੋਂ ਮੌਕੇ ਤੇ ਮਦਦ ਦਿੱਤੀ ਗਈ ਹੈ। ਇਸ ਦੇ ਵਿੱਚ ਰਮਨਦੀਪ ਕੌਰ ਜੋ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਹੁਣ ਵੀ ਇਹ ਸਿਵਲ ਲਾਈਨ ਦੇ ਇੱਕ ਮੁਕੱਦਮੇ ਦੇ ਵਿੱਚ ਜਿਹੜਾ ਵੀਹ ਗ੍ਰਾਮ ਹੈਰੋਇਨ ਦਾ ਮੁਕੱਦਮਾ ਦਰਜ ਸੀਗਾ, ਜੇਲ੍ਹ ਦੇ ਵਿੱਚ ਬੰਦ ਹੈ। ਸੋ ਇਹਨਾਂ ਦੋਨਾਂ ਭੈਣਾਂ ਦੇ ਉੱਪਰ ਤਕਰੀਬਨ ਤਿੰਨ ਮੁਕੱਦਮੇ ਦਰਜ ਨੇ ਤੇ ਲਗਾਤਾਰ ਇਹ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਦੇ ਨਾਲ ਹੀ ਜਿਹੜਾ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਵੀ ਕੀਤਾ ਗਿਆ ਸੀਗਾ। ਤੋਂ ਅੱਜ BATHINDA POLICE ਵੱਲੋਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਪੁਲਿਸ ਨੂੰ ਦੇ ਕੇ ਇਹਦਾ ਜਿਹੜਾ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਉਹ ਖਾਲੀ ਕਰਵਾਇਆ ਜਾ ਰਿਹਾ।
ਸਰ, ਅ, ਪਹਿਲੇ ਵੀ ਧੋਬੀਆਣਾ ਦੇ ਵਿੱਚ ਕਿੰਨੇ ਮਕਾਨ ਢਾਏ ਗਏ? ਟੋਟਲ ਹੁਣ ਤੱਕ ਕਿੰਨੇ ਮਕਾਨ ਆ ਜਿਹੜੇ ਅ, ਢਾਏ ਗਏ?
ਤਕਰੀਬਨ ਸੱਤ ਦੇ ਕਰੀਬ ਜਿਹੜੇ ਮਕਾਨ ਜਿਹੜੇ ਹੈਗੇ ਨੇ ਟੋਟਲ ਢਾਏ ਗਏ ਨੇ, ਜਿਸ ਦੇ ਵਿੱਚ ਛੇ ਮਕਾਨ ਧੋਬੀਆਣਾ ਬਸਤੀ ਦੇ ਵਿੱਚ ਢਾਏ ਗਏ ਨੇ, ਜੋ ਨਸ਼ਾ ਤਸਕਰਾਂ ਨੇ ਪ੍ਰਾਪਰਟੀ ਜਿਹੜੀ ਬਣਾਈ ਗਈ ਸੀਗੀ। ਇਸ ਤੋਂ ਇਲਾਵਾ ਇੱਕ ਜਿਹੜਾ ਮਕਾਨ ਹੈ ਬਸਤੀ ਨੰਬਰ ਤਿੰਨ ਬੀੜ ਤਲਾਬ ਦੇ ਵਿੱਚ, ਜੋ ਸੂਰਜ ਨਾਮ ਦਾ ਇੱਕ ਸਮਗਲਰ ਸੀਗਾ, ਉਸਨੇ ਪ੍ਰਾਪਰਟੀ ਬਣਾਈ ਸੀਗੀ, ਉਸ ਦੇ ਉੱਪਰ ਡੈਮੋਲੀਸ਼ਨ ਡਰਾਈਵ ਦੇ ਤਹਿਤ ਕਾਰਵਾਈ ਕੀਤੀ ਗਈ ਹੈ।